ਸੁਣੋ, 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 ਨਗਰ ਨਿਗਮ ਦੇ ਅਧਿਕਾਰੀਓ, ਜਿਹੜੇ ਵੀ ਸੁੱਤੇ ਪਏ ਹੋ, ਉਹ ਸੁੱਤ ਉੱਠ ਜਾਓ, ਹੁਣ ਤੁਹਾਡਾ ਟਾਈਮ ਆ ਗਿਆ ਉੱਠਣ ਦਾ। ਹੁਣ ਨਗਰ ਨਿਗਮ ਦੇ ਬਾਹਰ ਪ੍ਰਦਰਸ਼ਨ ਹੋਇਆ ਕਰਨਗੇ, ਹਫ਼ਤੇ ਬਾਅਦ ਹਫ਼ਤੇ ਬਾਅਦ, ਦਸ ਦਿਨ ਬਾਅਦ ਇੱਥੇ ਪ੍ਰਦਰਸ਼ਨ ਲੱਗਿਆ ਕਰਨਗੇ। ਜਿਹੜੇ ਸ਼ਹਿਰ ਦੇ ਹਾਲਾਤ ਬਣਾਤੇ ਨਗਰ ਨਿਗਮ ਨੇ, ਉਹ ਬੁਰੇ ਹਾਲਾਤ ਬਣਾਤੇ ਆ। ਅਸੀਂ ਨਗਰ ਨਿਗਮ ਨੂੰ ਅੱਜ ਚੇਤਾਵਨੀ ਦੇ ਕੇ ਚੱਲੇ ਆ, ਪੰਦਰਾਂ ਦਿਨਾਂ ਬਾਅਦ ਇੱਥੇ ਢੋਲ ਵੱਜਣਗੇ, ਬੈਂਡ ਵਾਜੇ ਵੱਜਣਗੇ। ਸੁੱਤੇ ਪਏ ਨਗਰ ਨਿਗਮ ਦੇ ਮੇਅਰ ਨੂੰ ਜਗਾਉਣਗੇ। ਜਾਗੋ, ਜਾਗੋ। ਦੇਖੋ, ਇਹ ਜਿਹੜਾ ਨਗਰ ਨਿਗਮ ਹੈ ਸੁੱਤਾ ਹੋਇਆ ਗਹਿਰੀ ਨੀਂਦ। ਪਿਛਲੇ ਕੁਝ ਮਹੀਨਿਆਂ ਦੇ ਵਿੱਚ ਬੁਰਾ ਹਾਲ ਹੋਇਆ ਪਿਆ ਮੋਗੇ ਸ਼ਹਿਰ ਦਾ। ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ। ਸਾਡੇ ਜਿਹੜੇ ਮੇਅਰ ਸਾਹਿਬ ਆ, ਉਹ ਸੁੱਤੇ ਪਏ ਆ ਗਹਿਰੀ ਨੀਂਦ। ਉਹਨਾਂ ਨੂੰ ਪਤਾ ਹੀ ਨਹੀਂ ਹੈ ਕੁਛ ਕਰਨਾ ਕੀ ਨਹੀਂ ਕਰਨਾ। ਬੁਰੇ ਹਾਲਾਤ ਬਣ ਗਏ ਆ ਸ਼ਹਿਰ ਦੇ। ਸ਼ਹਿਰ ਦੀਆਂ ਸੀਵਰੇਜ ਬੰਦ ਆ, ਲਾਈਟਾਂ ਸਾਰੇ ਸ਼ਹਿਰ ਦੀਆਂ ਬੰਦ ਆ, ਉਹ ਸੜਕਾਂ ਟੁੱਟੀਆਂ ਪਈਆਂ, ਲੋਕੀ ਜਿਹੜੇ ਆ ਹਨੇਰੇ 'ਚ ਹੋਏ ਪਏ ਆ। ਪਾਰਟੀ ਦੇ ਜਿਹੜੇ ਮੇਅਰ ਬਣਾਏ ਹੋਏ ਆ, ਉਹਨਾਂ ਨੇ ਸ਼ਹਿਰ ਦਾ ਬੇੜਾ ਗਰਕ ਕਰਕੇ ਰੱਖਤਾ ਹੈਗਾ। ਸ਼ਹਿਰ ਦੀਆਂ ਲਾਈਟਾਂ ਬੰਦ ਆ, ਸ਼ਹਿਰ ਦੇ ਸੀਵਰੇਜ ਬੰਦ ਆ, ਸ਼ਹਿਰ ਦੀਆਂ ਸੜਕਾਂ ਟੁੱਟੀਆਂ, ਸ਼ਹਿਰ ਦਾ ਉਹ ਹਾਲ ਬਣਾਤਾ ਇਹਨਾਂ ਨੇ ਆਮ ਪਾਰਟੀ ਸਰਕਾਰ ਨੇ, ਜਿਹੜਾ ਬਹੁਤ ਬੁਰਾ ਹਾਲ ਹੈ। ਰਾਤ ਨੂੰ ਲੰਘਣਾ ਸ਼ਹਿਰ ਦੇ ਵਿੱਚ ਔਖਾ ਹੋ ਗਿਆ। ਸਾਰੇ ਸ਼ਹਿਰ ਦੀਆਂ ਲਾਈਟਾਂ ਬੰਦ ਕੀਤੀਆਂ ਹੋਈਆਂ, ਉਹ ਸਟਰੀਟ ਲਾਈਟਾਂ ਬੰਦ ਕੀਤੀਆਂ ਹੋਈਆਂ, ਕੋਈ ਲਾਈਟ ਨਹੀਂ ਜਗਦੀ ਪਈ। ਉਹ ਨਾਲੀਆਂ ਸੀਵਰੇਜ ਸਾਰੇ ਬੰਦ ਆ ਸਾਰੇ ਵਾਰਡਾਂ ਦੇ ਵਿੱਚ। ਹਾਲਾਤ ਇਹ ਬਣ ਚੁੱਕੇ ਆ। ਕਰੋੜਾਂ ਦੀ ਨਗਰ ਨਿਗਮ ਹੈ, ਕਰੋੜਾਂ ਦੀ ਨਗਰ ਨਿਗਮ ਦੇ ਬਾਵਜੂਦ ਮੋਗੇ ਦਾ ਬੇੜਾ ਗਰਕ ਕੀਤਾ ਹੋਇਆ ਆਮ ਪਾਰਟੀ ਦੀ ਸਰਕਾਰ ਦੇ ਜਿਹੜਾ ਮੇਅਰ ਹੈ ਉਹ। ਤੁਸੀਂ ਇਹ ਦੇਖੋ, ਮੇਅਰ ਇਹਨਾਂ ਦਾ, ਐਮਐਲਏ ਇਹਨਾਂ ਦੀ, ਉਹ ਸਰਕਾਰ ਇਹਨਾਂ ਦੀ, ਤੇ ਮੋਗਾ ਸ਼ਹਿਰ ਦਾ ਬੇੜਾ ਗਰਕ ਕੀਤਾ ਹੋਇਆ ਇਹਨਾਂ ਨੇ। ਇਹ ਸਾਡੇ ਜਿਹੜੇ ਮਾਨਯੋਗ ਜਿਹੜੇ ਮੇਅਰ ਸਾਹਿਬ ਬੈਠੇ ਅੰਦਰ ਕੁਰਸੀ ਤੇ, ਉਹ ਕੱਲੀਆਂ ਮੌਜਾਂ ਹੀ ਕਰਦੇ ਆ। ਸ਼ਹਿਰ ਦਾ ਉਹਨਾਂ ਨੇ ਉਹ ਹਾਲ ਬਣਾਤਾ ਕਿ ਮੈਂ ਕੀ ਦੱਸਾਂ ਤੁਹਾਨੂੰ, ਕਰੋੜਾਂ ਦਾ ਕਰੋੜਾਂ ਦਾ ਅੰਦਰ ਘਪਲਾ ਹੈ। ਔਰ ਜਿਹੜਾ ਬਿਜਲੀ ਜਿਹੜੇ ਬਿਜਲੀ ਦੇ ਸਟਰੀਟ ਲਾਈਟ ਦਾ ਜਿਹੜਾ ਬੰਗਲੌਰ ਦਾ ਠੇਕੇਦਾਰ ਆ, ਕਰੋੜ ਰੁਪਏ ਦਾ ਉਹਦੇ 'ਚ ਘਪਲਾ ਹੈਗਾ, ਉਹ ਤੇ ਟੁੱਟੇ ਹੋਏ ਆ। ਸੜਕਾਂ ਸਾਰੇ ਸ਼ਹਿਰ ਦੀਆਂ ਟੁੱਟੀਆਂ ਪਈਆਂ ਇਹਨਾਂ ਨੇ। ਔਰ ਤੁਸੀਂ ਦੇਖੋ, ਕੇਂਦਰ ਸਰਕਾਰ ਦੀਆਂ ਜਿਹੜੀਆਂ ਗੱਡੀਆਂ ਆਈਆਂ ਡੰਪਿੰਗ ਵਾਲੀਆਂ, ਉਹ ਉਹ ਜਿਹੜਾ ਕੂੜਾ ਚੁੱਕਣ ਵਾਲੀਆਂ, ਕਲੈਕਸ਼ਨ ਕਰਨ ਵਾਲੀਆਂ, ਉਹ ਅੰਦਰ ਖੜੀਆਂ ਪੰਦਰਾਂ ਗੱਡੀਆਂ ਨਹੀਂ ਚਲਾ ਸਕੇ। ਜੇ ਇੱਕ ਇੱਕ ਐਮਸੀ ਨੂੰ ਇਹ ਗੱਡੀ ਦੇ ਦਿੰਦੇ, ਅੱਜ ਉਹ ਗੱਡੀ ਚੱਲਦੀ ਪਈ ਹੁੰਦੀ। ਇਹਨਾਂ ਨੇ ਸ਼ਹਿਰ ਦਾ ਉਹ ਹਾਲ ਕਰਤਾ ਜਿਹੜਾ ਵੀ ਕਿਤੇ ਨਹੀਂ ਹੋ ਸਕਿਆ। ਸ਼ਹਿਰ ਦਾ ਬੇੜਾ ਗਰਕ ਕਰਤਾ। ਸਾਡੇ ਜਿਹੜੇ ਮੇਅਰ ਸਾਹਿਬ ਮੌਜਾਂ ਕਰੀ ਜਾਂਦੇ ਕੁਰਸੀ ਤੇ ਬੈਠੇ, ਪਤਾ ਲੱਗਦਾ ਕੀ ਕਰਨਾ ਕੀ ਨਹੀਂ ਕਰਨਾ। ਸਰਕਾਰਾਂ ਇਹਨਾਂ ਦੀਆਂ, ਮੇਅਰ ਇਹਨਾਂ ਦੇ ਆ, ਫਿਰ ਵੀ ਮੋਗਾ ਸ਼ਹਿਰ ਦਾ ਬੇੜਾ। ਚੋਰਾਂ ਨੂੰ ਮੌਕਾ ਮਿਲਿਆ ਹੋਇਆ ਚੋਰੀਆਂ ਕਰਨ ਦਾ। ਇਹਨਾਂ ਨੇ ਉਹ ਹਾਲਾਤ ਬਣਾਤੇ ਆ, ਸ਼ਹਿਰ ਸਾਰਾ ਹਨੇਰੇ ਦੇ ਵਿੱਚ ਹੈ। ਉਹ ਬੰਗਲੌਰ ਦੀ ਕੰਪਨੀ ਹੈ, ਠੇਕੇਦਾਰ ਜਿਹੜਾ ਪੈਸੇ ਮੰਗ- ਬਹੁਤ ਵੱਡਾ ਸਕੈਮ ਹੈ ਅੰਦਰ, ਲਾਈਟਾਂ ਦੇ ਨਾਂ ਤੇ ਬੜਾ ਸਕੈਮ ਹੋਇਆ ਹੋਇਆ। ਇਹ ਬੜਾ ਹਾਲਾਤ ਬੜੇ ਜਿਹੜੇ ਸ਼ਹਿਰ ਦੇ ਮਾੜੇ ਬਣੇ ਪਏ ਆ।
ਸੋਨੂ ਜੀ, ਨਗਰ ਨਿਗਮ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿੰਨਾ ਮੰਗਾਂ ਨੂੰ ਲੈ ਕੇ, ਕੀ ਜਾਣ ਸਾਰੀ ਜਾਣਕਾਰੀ ਦਿਓ।
ਇਹ ਜਿਹੜਾ ਪ੍ਰਦਰਸ਼ਨ ਅੱਜ ਕੀਤਾ ਜਾ ਰਿਹਾ, ਜਿਹੜਾ ਨਗਰ ਨਿਗਮ ਗਹਿਰੀ ਨੀਂਦ ਸੁੱਤਾ ਹੋਇਆ, ਅੱਜ ਉਹਨਾਂ ਨੂੰ ਅਸੀਂ ਆ ਜਿਹੜਾ ਤਸਲਾ ਵਜਾ ਕੇ ਜਗਾਉਣ ਆਏ ਆ। ਜੇ ਨਾ ਜਾਗਿਆ, ਪੰਦਰਾਂ ਦਿਨ ਦਾ ਅਲਟੀਮੇਟ ਦਊਂਗਾ ਇਹਨਾਂ ਨੂੰ ਮੈਂ। ਪੰਦਰਾਂ ਦਿਨਾਂ ਬਾਅਦ ਨਗਰ ਨਿਗਮ ਦੇ ਅੰਦਰ ਬੈਂਡ ਵਾਜਾ, ਘੋੜੇ ਹਾਥੀ ਨਾਲ ਲਿਆ ਕੇ ਅੰਦਰ ਪਾਉਂਗਾ। ਉਹ ਜਿਹੜੀਆਂ ਬੇਸਹਾਰਾ ਜਿਹੜੀਆਂ ਸ਼ਹਿਰ 'ਚ ਗਊਆਂ ਤੁਰੀਆਂ ਫਿਰਦੀਆਂ, ਉਹ ਮੇਅਰ ਦੀ ਕੁਰਸੀ ਤੇ ਪਾਉਂਗਾ। ਸ਼ਹਿਰ ਦੇ ਜਿਹੜੇ ਹਾਲਾਤ ਬਣਾਤੇ ਆ ਇਹ ਮੇਅਰ ਸਾਹਿਬ ਨੇ, ਉਹ ਹਾਲਾਤ ਬਣਾਤੇ ਆ, ਸ਼ਹਿਰ ਦਾ ਬੇੜਾ ਗਰਕ ਕਰਕੇ ਰੱਖਤਾ। ਦੇਖੋ, ਸਰਕਾਰ ਇਹਨਾਂ ਦੀ ਆ, ਐਮਐਲਏ ਇਹਨਾਂ ਦਾ, ਮੇਅਰ ਇਹਨਾਂ ਦਾ, ਅੱਧੇ ਐਮਸੀ ਇਹਨਾਂ ਦੇ। ਇਹ ਕੀ ਕਰਦੇ? ਜਿਹੜੇ ਆਪਦੇ ਐਮਸੀ ਉਹਨਾਂ ਦੇ ਵਾਰਡਾਂ ਦੇ ਕੰਮ ਕਰ ਦਿੰਦੇ, ਜਿਹੜੇ ਦੂਜੇ ਜਿਹੜਾ ਉਹ ਉਹ ਰੁਲੇ ਫਿਰਦੇ ਆ, ਉਹਨਾਂ ਨੂੰ ਪੁੱਛਦੇ ਤੱਕ ਨਹੀਂ। ਔਰ ਇਹ ਬੜੀ ਮੈਂ ਮੈਂ ਸਮਝਦਾ ਵੀ ਇਸ ਸ਼ਹਿਰ ਦਾ ਜਿਹੜਾ ਬੇੜਾ ਗਰਕ ਕਰ ਚੁੱਕਾ ਇਹਨਾਂ ਨੇ, ਕਿਉਂਕਿ ਇਹ ਹਾਲਾਤ ਦੇਖੋ ਤੁਸੀਂ, ਆ ਦੇਖੋ, ਸੀਵਰੇਜ ਸਾਰੇ ਬੰਦ ਪਏ ਆ, ਸੀਵਰੇਜ ਸਾਰੇ ਬੰਦ ਪਏ ਆ, ਸੜਕਾਂ ਸਾਰੀਆਂ ਟੁੱਟੀਆਂ ਹੋਈਆਂ, ਸ਼ਹਿਰ ਦੀਆਂ ਲਾਈਟਾਂ ਸਾਰੀਆਂ ਬੰਦ ਆ, ਸਟਰੀਟ ਲਾਈਟਾਂ। ਇਹ ਦੱਸੋ ਤੁਸੀਂ, ਕਰੋੜਾਂ ਦੀ ਨਗਰ ਨਿਗਮ ਆ, ਅੱਸੀ ਕਰੋੜ ਦੇ ਉੱਤੇ ਅੰਦਰ ਰੁਪਈਏ ਪਏ ਇਹਨਾਂ ਦੇ ਅੰਦਰ, ਅੱਸੀ ਕਰੋੜ ਤੋਂ ਜ਼ਿਆਦਾ ਰੁਪਈਏ ਇਹ ਨਗਰ ਨਿਗਮ ਕੋਲ। ਉਹ ਪੰਜਾਬ ਦੀ ਪਹਿਲੀ ਨਗਰ ਨਿਗਮ ਹੈ ਜਿਹੜੀ ਅਮੀਰ ਨਗਰ ਨਿਗਮ ਹੈ, ਬਾਕੀ ਦਾ ਸਭ ਕਰਜ਼ਾਈ ਹੈ। ਇਹ ਨਗਰ ਨਿਗਮ ਜਿਹੜੀ ਅਮੀਰ ਨਗਰ ਨਿਗਮ ਹੈ, ਪਰ ਕੰਮ ਧੇਲੇ ਦਾ ਨਹੀਂ ਹੈਗਾ, ਕੰਮ ਧੇਲੇ ਦਾ ਵੀ ਨਹੀਂ ਕਰਦੇ ਇਹ।
ਸੋਨੂ ਜੀ, ਇੱਕ ਪਾਸੇ ਦੀਵਾਲੀ ਦਾ ਤਿਉਹਾਰ ਹੈ, ਰੋਸ਼ਨੀ ਦਾ ਤਿਉਹਾਰ ਹੈ ਤੇ ਮੋਗਾ ਸਾਰਾ ਜਿਹੜਾ ਸਟਰੀਟ ਲਾਈਟਾਂ ਦਾ ਦੀਵਾ ਜਿਹੜਾ ਗੁੱਲ ਹੋਇਆ ਪਿਆ।
ਤੁਸੀਂ ਦੇਖੋ, ਇੱਕ ਪਾਸੇ ਲੋਕ ਦੀਵਾਲੀ ਦੇ ਤਿਉਹਾਰ ਹੈ, ਅਹ ਧਨਤੇਰਸ ਹੈ, ਕਰਵਾ ਚੌਥ ਲੰਘ ਗਿਆ, ਲੋਕੀ ਹਨੇਰੇ 'ਚ ਨਿਕਲ ਕੇ ਗਏ ਆ। ਉਹ ਸਾਰੀ ਲੋਕੀ ਤੇ- ਤੇਰਾ ਦੀਵਾਲੀ ਦਾ ਤਿਉਹਾਰ ਆ, ਰੋਸ਼ਨੀ ਨਾਲ ਮਨਾਇਆ ਜਾਂਦਾ ਹੈ। ਉਹ ਲੋਕੀ ਘਰਾਂ 'ਚ ਲਾਈਟਾਂ ਜਗਾਉਂਦੇ ਆ, ਦੀਵਾ ਲਾਉਂਦੇ ਆ, ਬੱਤ- ਬਹੁਤ ਕੁਝ ਲਗਾਉਂਦੇ ਜਗਾ ਜਗਾਉਂਦੇ ਆ, ਪਰ ਨਗਰ ਨਿਗਮ ਨੇ ਉਹ ਗੁੱਲ ਕਰਕੇ ਰੱਖਤਾ। ਨਗਰ ਨਿਗਮ ਨੇ ਸ਼ਹਿਰ ਨੇ ਅੰਧੇਰੇ 'ਚ ਸਿੱਟਤਾ ਹੈਗਾ। ਇਹ ਬਹੁਤ ਮਾੜੀ ਗੱਲ ਹੈ ਨਗਰ ਨਿਗਮ ਵਾਸਤੇ, ਕਿਉਂਕਿ ਜਿਹੜਾ ਜਿਹੜਾ ਤਿਉਹਾਰ ਦੀਵਾਲੀ ਦਾ ਇਸ ਟਾਈਮ ਤਿਉਹਾਰ ਹੈ, ਤਿਉਹਾਰਾਂ ਦੇ ਦਿਨ ਚੱਲਦੇ ਪਏ ਆ, ਇਹਨਾਂ ਦਾ ਲਾਈਟਾਂ ਆਦ ਇਹ ਇੱਕ ਪੈ- ਪੈਸੇ ਨਹੀਂ ਖਰਚ ਸਕਦੇ, ਕਰੋੜਾਂ ਰੁਪਈਆ ਅੰਦਰ ਪਿਆ ਹੈਗਾ ਜੀ।
ਸੋਨੂ ਜੀ, ਨਗਰ ਨਿਗਮ ਦੇ ਗੇਟ ਦੇ ਉੱਤੇ ਲੱਖਾਂ ਰੁਪਈਆ ਖਰਚ ਕਰਤਾ, ਲੱਗਦਾ ਨਹੀਂ ਹੈ ਇਹੀ ਰੁਪਈਆ ਪਹਿਲਾਂ ਲੋਕਾਂ ਦੀ ਸੇਵਾ ਦੇ ਵਿੱਚ ਲਾਇਆ ਜਾਵੇ, ਸਟਰੀਟ ਲਾਈਟਾਂ ਜਗਾਈਆਂ ਜਾਣ, ਸੀਵਰੇਜ ਦੀ ਸਮੱਸਿਆ ਨੂੰ ਹੱਲ ਕੀਤਾ ਜਾਵੇ?
ਇਹ ਤੁਸੀਂ ਦੇਖੋ, ਇਹ ਇਹ ਨਗਰ ਨਿਗਮ ਦਾ ਜਿਹੜਾ ਬੋਰਡ ਲਾਇਆ, ਇਹਨੂੰ ਕਿਹਨੇ ਦੇਖਣਾ, ਇਹਨੂੰ ਕਿਹਨੇ ਚੱਟਣਾ ਹੈਗਾ? ਲਾਈਟਾਂ ਸਾਰੀਆਂ ਸ਼ਹਿਰ ਦੀਆਂ ਬੰਦ ਪਈਆਂ, ਉਹਨੂੰ ਤਾਂ ਪਹਿਲਾਂ ਜਗਾਉਂਦੇ। ਕਰੋੜਾਂ ਰੁਪ- ਲੱਖਾਂ ਰੁਪਈਆ ਬੋਰਡ ਤੇ ਲਾਦਾ, ਉਹੀ ਲੱਖਾਂ ਰੁਪਈਆ ਲਾਈਟਾਂ ਤੇ ਲਾਇਆ ਹੁੰਦਾ ਇਹਨਾਂ ਨੇ। ਇਹ ਸਾਡੇ ਜਿਹੜੀ ਮਾਨਯੋਗ ਐਮਐਲਏ ਸਾਹਿਬ ਹੈ, ਉਹ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਇਹ ਜਿਹੜਾ ਤੁਸੀਂ ਮੇਅਰ ਬਣਾਇਆ ਹੋਇਆ, ਡੰਮੀ ਮੇਅਰ ਬਣਾਇਆ ਹੋਇਆ, ਤੁਸੀਂ ਆਪਦੀ ਮਰਜ਼ੀ ਨਾ ਕਰੋ। ਸ਼ਹਿਰ ਦੇ ਰੁਪਈਏ, ਹਾਊਸ ਟੈਕਸ ਤੁਸੀਂ ਲਈ ਜਾਂਦੇ, ਪ੍ਰੋਪਰਟੀ ਟੈਕਸ ਤੁਸੀਂ ਲਈ ਜਾਂਦੇ ਆ, ਸੀਵਰੇਜ ਟੈਕਸ ਤੁਸੀਂ ਲਈ ਜਾਂਦੇ, ਸਾਰੇ ਟੈਕਸ ਸ਼ਹਿਰਾਂ ਸ਼ਹਿਰਾਂ ਤੋਂ ਇਕੱਠੇ ਕਰੀ ਜਾਂਦੇ ਆ, ਪਰ ਸ਼ਹਿਰ ਦਾ ਤੁਸੀਂ ਬੇੜਾ ਗਰਕ ਕਰਕੇ ਰੱਖਤਾ। ਸ਼ਹਿਰ ਹਨੇਰੇ 'ਚ ਫਿਰਦਾ ਹੈਗਾ ਸ਼ਹਿਰ ਦਾ। ਮੈਂ ਕੱਲ ਵੀ ਦੇਖ ਕੇ ਗਿਆ, ਸਾਰਾ ਸ਼ਹਿਰ ਹਨੇਰੇ 'ਚ ਹੈ। ਤੁਸੀਂ ਇਹ ਡਰ ਲੱਗਦਾ ਰਾਤ ਨੂੰ ਨੌ ਵਜੇ ਤੋਂ ਬਾਅਦ ਜੇ ਸ਼ਹਿਰ 'ਚ ਵੜਨਾ ਹੋਵੇ ਨਾ, ਤੇ ਡਰ ਲੱਗਦਾ ਵੀ ਕਿ ਸਾਨੂੰ ਕੋਈ ਚੋਰ ਨਾ ਪੈ ਜਾਣ, ਸਾਨੂੰ ਕੋਈ ਲੁੱਟ ਕੇ ਨਾ ਲੈ ਜਾਣ। ਇਹ ਹਾਲਾਤ ਬਣਾਤੇ ਇਹਨਾਂ ਨੇ। ਔਰ ਮੈਂ ਕਹਿੰਦਾ ਇਹ ਜਿਹੜੇ ਮੇਅਰ ਪਾਇਆ ਹੋਇਆ ਕੁਰਸੀ ਤੇ, ਇਹਦਾ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਇਹਨਾਂ ਦਾ ਪਤਾ ਹੀ ਕੁਝ ਨਹੀਂ। ਮੇਅਰ ਐਮਐਲਏ ਨਾਲ ਜ਼ਿਆਦਾ ਪਾਵਰ ਮੇਅਰ ਦੀ ਹੁੰਦੀ ਹੈ, ਪਰ ਉਹਨੂੰ ਇਹ ਨਹੀਂ ਪਤਾ ਮੇਰੇ ਕੋਲ ਹੈ ਕੀ ਹੈ। ਉਹਦਾ ਡੰਮੀ ਪਾਇਆ ਹੋਇਆ ਇਹਨਾਂ ਨੇ।
ਤੁਹਾਡੇ ਵੱਲੋਂ ਪ੍ਰਦਰਸ਼ਨ ਆ ਕੀਤਾ ਜਾਂਦਾ ਪਰ ਹੱਲ ਨਹੀਂ ਕੋਈ ਹੁੰਦਾ, ਢੋਲ ਵਜਾ ਕੇ ਤੁਸੀਂ ਵੀ ਚਲੇ ਜਾਂਦੇ ਹੋ।
ਇਹ ਨਹੀਂ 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 ਮੈਂ ਜਿੰਨੀ ਵਾਰ ਅਲਟੀਮੇਟ ਦਿੱਤਾ, ਰਾਮਗੰਜ ਦੀ ਸੜਕ ਦੇਖ ਲਓ ਤੁਸੀਂ, ਅੱਧੀ ਬਣੀ ਹੈ, ਅੱਧੀ ਟੁੱਟੀ ਪਈ ਹੈ। ਪੰਦਰਾਂ ਦਿਨ ਦਾ ਮੈਂ ਤੁਹਾਨੂੰ ਅੱਜ ਤੁਹਾਡੇ ਸਾਹਮਣੇ ਪੰਦਰਾਂ ਦਿਨ ਦਾ ਟਾਈਮ ਦਊਂਗਾ। ਜੇ ਪੰਦਰਾਂ ਦਿਨ ਚ ਲਾਈਟਾਂ ਨਾ ਜਗੀਆਂ, ਸੀਵਰੇਜ ਨਾ ਸਹੀ ਹੋਏ ਤੇ ਤੁਹਾਡੇ ਸਾਹਮਣੇ ਮੈਂ ਮਰਨ ਵਰਤ ਰੱਖੂੰਗਾ ਇੱਥੇ ਨਗਰ ਨਿਗਮ ਦੇ ਬਾਹਰ। ਇਹਦੇ ਜ਼ਿੰਮੇਵਾਰ ਨਗਰ ਨਿਗਮ ਦਾ ਮੇਅਰ ਹੋਊਗਾ।
ਤੁਸੀਂ ਢੋਲ ਵਜਾਇਆ ਸੀ ਤੇ ਅੱਧੀ ਸੜਕ ਬਣ ਗਈ ਰਾਮਗੰਜ ਦੀ। ਢੋਲ ਅੱਧਾ ਵਜਾਇਆ ਸੀ ਜਿਹੜਾ ਅੱਧੀ ਸੜਕ ਹੀ ਬਣੀ।
ਮੈਂ ਢੋਲਪੁਰਾ ਹੋਇਆ ਸੀ, ਉਹਦੇ ਵਿੱਚ ਕੀ ਸੀ ਉਸ ਸੜਕ ਦਾ ਵਿੱਚ ਮੈਂ ਤੁਹਾਨੂੰ ਦੱਸਾਂ, ਉਹ ਜਿਹੜੀ ਇੰਟਰਲੋਕਿੰਗ ਸੀ ਗਲੀਆਂ ਦੀ ਪਾਸ ਹੋਈ ਸੀ। ਜਦੋਂ ਇਹਨਾਂ ਨੂੰ ਪਤਾ ਲੱਗਿਆ ਸੋਨੂੰ ਬੈਂਡ ਵਾਜਾ ਵਜਾਊਗਾ ਅੰਦਰ, ਇਹਨਾਂ ਜਿਹੜੀ ਇੰਟਰਲੋਕਿੰਗ ਗਲੀਆਂ ਵਾਲੀ ਸੀ ਉਹ ਰਾਮਗੰਜ ਤੇ ਲਗਾਤੀ, ਕਿਉਂਕਿ ਇਹਨਾਂ ਨੂੰ ਡਰ ਪੈ ਗਿਆ। ਕਿਉਂ ਮੈਂ ਹਰ ਵਾਰੀ ਜਿੰਨੀ ਵਾਰ ਸ਼ਹਿਰ ਦਾ ਜਿੰਨੀਆਂ ਸੜਕਾਂ ਜਿਹੜੀਆਂ ਲੜ ਕੇ ਮੈਂ ਹੀ ਬਣਾਈਆਂ ਹੈਗੀਆਂ, ਸ਼ਹਿਰ ਦੇ ਜਿੰਨੇ ਮੁੱਦੇ ਚੁੱਕੇ ਮੈਂ ਹੀ ਚੁੱਕੇ ਆ। ਸਾਡੀ ਐਨਜੀਓ ਧਰਮ ਰੱਖਿਆ ਮੰਚ ਹੈ ਜਿਹੜੀ ਉਹ ਕੰਮ ਕਰਦੀ ਆ ਰਹੀ ਹੈ ਸ਼ਹਿਰ ਵਾਸਤੇ, ਸ਼ਹਿਰ ਦੇ ਨਾਲ ਖੜੀ ਆ, ਸ਼ਹਿਰ ਦਾ ਹਰ ਟਾਈਮ ਕੰਮ ਕਰਦੀ ਰਹੂਗੀ। ਇਹ ਸ਼ਹਿਰ ਦਾ ਜਿਹੜਾ ਬੁਰਾ ਹਾਲ ਹੋ ਚੁੱਕਾ, ਬੇੜਾ ਗਰਕ ਕਰਤਾ ਨਗਰ ਨਿਗਮ ਦੇ ਸ਼ਹਿਰ ਵਾਲਿਆਂ ਦਾ। ਇਹ ਸਾਡੇ ਜਿਹੜੇ ਨਗਰ ਨਿਗਮ ਦੇ ਜਿਹੜੇ ਮੇਅਰ ਆ, ਉਹਨਾਂ ਨੇ ਬਹੁਤ ਬੁਰੇ ਹਾਲਾਤ ਬਣਾਏ ਹੋਏ ਆ।